ਜਿੱਥੇ ਅੱਜ ਵਿਸ਼ਵ ਭਰ ਦੇ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਇਹੋ ਜਿਹੀਆਂ ਔਰਤਾਂ ਆਈਆਂ ਹਨ ਇਸ ਸੰਸਾਰ ਦੇ ਵਿੱਚ। ਕਲਪਨਾ ਚਾਵਲਾ ਦੀ ਗੱਲ ਕਰੀਏ, ਮਦਰ ਟਰੇਸਾ ਹੋ ਗਈ, ਇੰਦਰਾ ਗਾਂਧੀ ਜਾਂ ਇਸ ਤੋਂ ਇਲਾਵਾ ਪਤਾ ਨਹੀਂ ਕਿੰਨੀਆਂ ਕੁ ਮਹਿਲਾਵਾਂ ਇਸ ਜਹਾਨ ਤੇ ਆਈਆਂ ਨੇ। ਰਾਣੀ ਝਾਂਸੀ ਦੀ ਗੱਲ ਕਰੀਏ, ਜਿਸ ਨੇ ਲੜਾਈ ਦੇ ਵਿੱਚ ਆਪਣੀ ਜਾਨ ਦੇ ਦਿੱਤੀ ਸੀ। ਤਾਂ ਇਹ ਅੰਤਰਰਾਸ਼ਟਰੀ ਉਹ ਮਹਿਲਾ ਨੇ ਜਿਨ੍ਹਾਂ ਇੱਕ ਆਪਣਾ ਵੱਖਰਾ ਹੀ ਜਿਹੜਾ ਹੈਗਾ ਮੁਕਾਮ ਖੱਟਿਆ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਖੰਨਾ ਵਿੱਚ ਪਹੁੰਚੇ ਹਾਂ। ਇੱਕ ਇਹੋ ਜਿਹੀ ਮਹਿਲਾ ਹੈ ਜਿਹੜੀ ਆਟੋ ਚਲਾ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਬੜੀ ਵੱਖਰੀ ਇੱਕ ਇਸ ਭੈਣ ਨੇ ਜਿਹੜੀ ਹੈਗੀ ਹੈ ਮਿਸਾਲ ਪੈਦਾ ਕੀਤੀ ਹੈ। ਤਾਂ ਸਾਡੇ ਨਾਲ ਉਹ ਭੈਣ ਮੌਜੂਦ ਹੋਊਗੀ, ਵੀਨਾ ਉਹਨਾਂ ਦਾ ਨਾਮ ਹੈ। ਉਹਨਾਂ ਨਾਲ ਜਿਹੜੀ ਹੈਗੀ ਅਸੀਂ ਗੱਲਬਾਤ ਕਰਦੇ ਹਾਂ ਕਿ ਆਖਰ ਕਿੰਨੇ ਕੁ ਸਮੇਂ ਤੋਂ ਜਿਹੜਾ ਹੈਗਾ ਆਟੋ ਚਲਾ ਕੇ ਭੈਣ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰ ਰਹੀ ਹੈ। ਭੈਣ ਜੀ, ਕੀ ਕਹਿਣਾ ਚਾਹੋਗੇ? ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ ਅਤੇ ਤੁਹਾਡੇ ਇੱਕ ਬੜਾ ਨਾ ਮਨ ਨੂੰ ਖੁਸ਼ੀ ਮਿਲੀ ਹੈ ਕਿ ਤੁਸੀਂ ਇੱਕ ਬਾਕੀ ਔਰਤਾਂ ਨਾਲੋਂ ਵੱਖਰਾ ਕੰਮ ਕਰ ਰਹੇ ਹੋ।
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰ ਜੀ, ਇਹ ਕੰਮ ਵਧੀਆ ਗਾ, ਇਹ ਕੰਮ ਕਰਨਾ ਚਾਹੀਦਾ ਗਾ। ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ ਆਟੋ।
ਅੱਗੇ ਆ ਥੋੜ੍ਹਾ, ਹਾਂਜੀ, ਅੱਛਾ।
ਜਿਵੇਂ ਆਟੋ ਚਲਾ ਕੇ ਸਾਨੂੰ ਬਹੁਤ ਵਧੀਆ ਖੁਸ਼ੀ ਹੁੰਦੀ ਆ, ਬਾਕੀ ਕੰਮਾਂ ਨਾਲ ਵਧੀਆ ਗਾ ਇਹ ਕੰਮ। ਹਾਂਜੀ।
ਤੇ ਭੈਣ ਜੀ, ਕਿੰਨੇ ਕੁ ਸਮੇਂ ਤੋਂ ਤੁਸੀਂ ਆਟੋ ਚਲਾ ਰਹੇ ਹੋ? ਕਿੰਨਾ ਕੁ ਇਹਨੂੰ ਤੁਹਾਨੂੰ ਸਿੱਖਣ ਨੂੰ ਵੀ ਫਿਰ ਤਾਂ ਜ਼ਾਹਿਰ ਜਿਹੀ ਗੱਲ ਆ, ਬੜਾ ਸਮਾਂ ਲੱਗ ਗਿਆ ਹੋਣਾ ਤੁਹਾਨੂੰ।
ਹਾਂਜੀ, ਸਾਨੂੰ ਮਹੀਨਾ ਕੁ ਲੱਗਿਆ ਸੀਗਾ, ਇੱਕ ਮਹੀਨਾ ਲੱਗਿਆ ਸੀ। ਉਸ ਤੋਂ ਬਾਅਦ ਇੱਕ ਮਹੀਨਾ ਟ੍ਰੇਨਿੰਗ ਸਮਝ ਅਸੀਂ ਰੋਡ ਤੇ ਲਿੱਤੀ ਆ। ਇੰਨਾ ਟਾਈਮ ਹੀ ਲੱਗਿਆ ਸੀ ਸਾਨੂੰ, ਵੱਧ ਨਹੀਂ ਲੱਗਿਆ।
ਤੇ ਆਟੋ ਵੀ ਫਿਰ ਤਾਂ ਕਾਫੀ ਮਹਿੰਗਾ ਆਇਆ ਹੋਣਾ ਤੁਹਾਡੇ, ਕਾਫੀ ਪੈਸੇ ਲੱਗ ਗਏ ਹੋਣੇ ਇਹਦੇ ਤੇ।
ਨਹੀਂ ਸਰ ਜੀ, ਇਹ ਸਾਨੂੰ ਸੁਪਰ ਵਾਲਿਆਂ ਨੇ ਦਿੱਤਾ ਗਾ, ਫ੍ਰੀ ਦਿੱਤਾ ਗਾ। ਹਾਂਜੀ, ਪੰਜ ਲੇਡੀਜ਼ ਨੂੰ ਦਿੱਤਾ ਗਾ। ਇਹਦੇ ਨਾਲ ਦੇ ਪੰਜ ਆਟੋ ਨੇ, ਪੰਜ ਲੇਡੀਜ਼ ਨੂੰ ਦਿੱਤੇ ਨੇ ਵੀ ਤੁਸੀਂ ਚਲਾਉਣਾ ਗਾ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ? ਤੁਸੀਂ ਇਕੱਲੇ ਜੇ ਆਟੋ ਚਲਾਉਂਦੇ ਹੋ, ਜ਼ਾਹਿਰ ਜਿਹੀ ਗੱਲ ਹੈ, ਪਿੱਛੇ ਪਰਿਵਾਰ ਵੀ ਹੋਊਗਾ ਤੁਹਾਡਾ, ਹਸਬੈਂਡ ਵੀ ਹੋਣਗੇ, ਬੱਚੇ ਵੀ ਹੋਣਗੇ, ਫਿਰ ਉਹ ਸਾਰਾ ਕੰਮ ਤੁਸੀਂ ਕਿਵੇਂ ਫਿਰ ਮੈਨੇਜ ਕਰਦੇ ਹੋ?
ਕੰਮ ਸਰ ਜੀ ਅਸੀਂ ਕਰ ਲੈਂਦੇ ਹਾਂ ਮੈਨੇਜ, ਘਰ ਦਾ ਵੀ ਕਰਦੇ ਹਾਂ, ਬੱਚੇ ਵੀ ਸਾਂਭਦੇ ਹਾਂ, ਆਟੋ ਵੀ ਚਲਾ ਲੈਂਦੇ ਹਾਂ। ਤਿੰਨ ਬੱਚੇ ਨੇ, ਹਸਬੈਂਡ ਵੀ ਆ, ਬਾਕੀ ਅਸੀਂ ਪੰਜ ਜੀ ਆ ਘਰ 'ਚ।
ਅੱਛਾ।
ਹਾਂਜੀ, ਤਿੰਨ ਬੱਚੇ, ਦੋ ਜੀ ਅਸੀਂ ਆਪ ਆ।
ਤੇ ਭੈਣ ਜੀ, ਕਿੰਨਾ ਕੁ ਤੁਸੀਂ ਜਿਹੜੇ ਹੈਗੇ ਦਿਨ 'ਚ ਫਿਰ ਇਨਕਮ ਹੋ ਜਾਂਦੀ ਹੈ ਇਹਦੀ ਤੁਹਾਡੀ?
ਸਾਡੀ ਸਰ ਜੀ ਹੋ ਜਾਂਦੀ 400-500 ਹੋ ਜਾਂਦੀ ਇਨਕਮ। ਹਾਂਜੀ, ਦਿਨ 'ਚ ਜਿਵੇਂ 10-11 ਵਜੇ ਜਾਂਦੇ ਆ, ਸ਼ਾਮ ਨੂੰ 5-6 ਵੱਜ ਜਾਂਦੇ ਨੇ ਆਉਂਦੇ ਆਉਂਦੇ, ਇੰਨੀ ਹੋ ਜਾਂਦੀ ਇਨਕਮ।
ਤੇ ਰੂਟ ਕੀ ਰਹਿੰਦਾ ਤੁਹਾਡਾ? ਖੰਨੇ 'ਚ ਜਾਂਦੇ ਹੋ ਜਾਂ ਖੰਨੇ ਤੋਂ ਕਿਤੇ ਬਾਹਰ ਵੀ ਹੋਰ ਵੀ ਇਲਾਕਿਆਂ 'ਚ ਜਾਂਦੇ ਹੋ?
ਅਸੀਂ ਖੰਨੇ ਤੋਂ ਬਾਹਰ ਨਹੀਂ ਜਾਂਦੇ ਸਰ ਜੀ, ਲੋਕਲ ਹੀ ਚਲਾਉਂਦੇ ਹਾਂ, ਇੱਥੇ ਖੰਨੇ 'ਚ ਚਲਾਉਂਦੇ ਹਾਂ, ਬਾਹਰ ਨਹੀਂ ਜਾਂਦੇ।
ਰੋਡ ਤੇ ਜਾਂਦੇ ਹੋ ਤੇ ਬਾਕੀ ਹੋਰ ਵੀ ਲੇਡੀਜ਼ ਤੁਹਾਨੂੰ ਦੇਖਦੀਆਂ ਹੋਣਗੀਆਂ ਜਾਂ ਹੋਰ ਜਿਹੜੇ ਲੋਕ ਦੇਖਦੇ ਹੋਣੇ ਸਮਾਜ ਤੇ, ਕੀ ਫਿਰ ਉਸ ਸਮੇਂ ਉਹਨਾਂ ਦਾ ਕੀ ਕਹਿਣਾ ਹੁੰਦਾ ਉਸ ਸਮੇਂ?
ਉਹ ਵੀ ਦੇਖਦੇ ਨੇ, ਕਈ ਤਾਂ ਵਧੀਆ ਖੁਸ਼ ਹੁੰਦੇ ਨੇ, ਚਾਹੇ ਲੇਡੀਜ਼ ਚਾਹੇ ਜੈਂਟਸ ਹੋਵੇ। ਕਈ ਤੁਹਾਨੂੰ ਪਤਾ ਜਿਹਨੇ ਗੁੱਸਾ ਹੋਣਾ, ਚਾਹੇ ਜੋ ਮਰਜ਼ੀ ਹੋਣਾ, ਵੀ ਕਈ ਲੇਡੀਜ਼ ਨੂੰ ਦੇਖ ਕੇ ਵੀ ਗੁੱਸਾ ਹੁੰਦੇ ਨੇ। ਚਲੋ ਹੋਈ ਜਾਣ ਦੋ, ਸਾਨੂੰ ਤਾਂ ਕੰਮ, ਅਸੀਂ ਤਾਂ ਕੰਮ ਹੀ ਕਰਨਾ ਹੈਗਾ, ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਜਿਹਨੇ ਹੋਣਾ ਗੁੱਸਾ ਹੋਈ ਜਾਣ ਦੋ।
ਗੁੱਸੇ ਉਹਨਾਂ ਦੇ ਗੁੱਸੇ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ, ਆਪਾਂ ਤਾਂ ਘਰ ਦਾ ਆਪਣਾ ਗੁਜ਼ਾਰਾ ਵੀ ਚਲਾਉਣਾ ਹੈ ਨਾ।
ਹਾਂਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਸੋਚਦੇ ਸੀਗੇ ਵੀ ਸਾਨੂੰ ਕਿਵੇਂ ਦੇਖਦੇ ਨੇ ਲੋਕੀ, ਹੱਸਦੇ ਸੀਗੇ, ਖੜ ਖੜ ਕੇ ਦੇਖਦੇ ਸੀਗੇ ਵੀ ਲੇਡੀਜ਼ ਚਲਾ ਰਹੀ ਹੈ ਆਟੋ। ਬਾਕੀ ਸਾਨੂੰ ਹੁਣ ਕੋਈ ਫਰਕ ਨਹੀਂ ਪੈਂਦਾ, ਚਾਹੇ ਕੋਈ ਹੱਸੇ ਚਾਹੇ ਕੋਈ ਬੋਲੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੁਣ।
ਤੁਸੀਂ ਆਟੋ ਚਲਾਉਂਦੇ ਹੋ ਰੋਜ਼, ਤੇ ਤੁਹਾਡੇ ਆਟੋ ਦੇ ਵਿੱਚ ਲੇਡੀਜ਼ ਜ਼ਿਆਦਾ ਬੈਠਦੀਆਂ ਨੇ ਆ ਕੇ ਜਾਂ ਜੈਂਟਸ ਬੈਠਦੇ ਨੇ ਫਿਰ ਆ ਕੇ?
ਨਹੀਂ, ਲੇਡੀਜ਼ ਹੀ ਵੱਧ ਬਹਿੰਦੇ ਨੇ, ਜੈਂਟਸ ਘੱਟ ਹੁੰਦੇ ਨੇ, ਲੇਡੀਜ਼ ਵੱਧ ਹੁੰਦੇ ਨੇ।
ਲੇਡੀਜ਼ ਜਿਹੜੀਆਂ ਨੇ ਆਪਣੇ ਆਪ ਨੂੰ ਸੁਰੱਖਿਅਤ ਜ਼ਿਆਦਾ ਮੰਨਦੀ ਹੋਣਗੀਆਂ ਕਿ ਤੁਹਾਡੇ ਆਟੋ 'ਚ ਬਹਿ ਕੇ ਇੱਕ ਲੇਡੀਜ਼ ਜਿਹੜੀ ਹੈਗੀ ਆਟੋ ਚਲਾ ਰਹੀ ਆ, ਉਹ ਆਪਣੇ ਆਪ ਨੂੰ ਜ਼ਿਆਦਾ ਜਿਹੜੀ ਹੈਗੀ ਸੇਫ ਸਮਝਦੀ ਹੋਣੀ ਆ।
ਹਾਂਜੀ, ਕਈ ਖੁਸ਼ ਹੁੰਦੇ ਨੇ ਵੀ ਸਾਨੂੰ ਬਹੁਤ ਵਧੀਆ ਲੱਗਦਾ ਵੀ ਤੁਸੀਂ ਚਲਾਉਂਦੇ ਹੋ ਆਟੋ, ਵੀ ਸਾਨੂੰ ਚੰਗਾ ਲੱਗਦਾ ਗਾ ਆਟੋ। ਵੀ ਕਈ ਤਾਂ ਹੁੰਦੇ ਨੇ ਜਿਹੜੇ ਗੁੱਸੇ ਹੁੰਦੇ ਨੇ, ਉਹ ਨਹੀਂ ਬਹਿੰਦੀ ਲੇਡੀਜ਼, ਜਿਹੜੀ ਖੁਸ਼ ਹੁੰਦੀ ਉਹ ਬਹਿ ਜਾਂਦੀ ਹੈ। ਹਾਂਜੀ।
ਅੱਛਾ, ਇਸ ਤਰ੍ਹਾਂ ਦੀ ਵੀ ਆ ਜਾਂਦੀ ਕਿ ਗੁੱਸੇ ਵੀ ਹੁੰਦੀਆਂ ਲੇਡੀਜ਼ ਵੀ?
ਹਾਂ, ਗੁੱਸੇ ਵੀ ਹੁੰਦੀਆਂ ਨੇ ਵੀ ਲੇਡੀਜ਼ ਹੋ ਕੇ ਵੀ ਆਟੋ ਚਲਾ ਰਹੀ, ਵੀ ਸ਼ਰਮ ਨਹੀਂ ਆਉਂਦੀ ਇੱਕਣੇ। ਚਲੋ ਹੋਈ ਜਾਣ ਦੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਚਲਾਉਣਾ ਆਟੋ। ਜਿਹੜੀ ਖੁਸ਼ ਹੋ ਕੇ ਬਹਿੰਦੀ ਆਪੇ ਆ ਜਾਂਦੀ, ਸਾਨੂੰ ਉਹ ਠੀਕ ਲੱਗਦੇ ਨੇ।
ਅੱਛਾ ਵੀਨਾ ਜੀ, ਕਿੰਨਾ ਕੁ ਤੁਸੀਂ ਪੜ੍ਹੇ ਲਿਖੇ ਹੋ ਤੇ ਹਿਸਾਬ ਕਿਤਾਬ ਵੀ ਕਰਨਾ ਆਉਣਾ, ਸਵਾਰੀ ਕੋਲ ਪੈਸੇ ਵੀ ਲੈਣੇ ਹੁੰਦੇ ਨੇ ਫਿਰ?
ਅਸੀਂ ਕੁਛ ਨਹੀਂ ਪੜ੍ਹੇ ਹੋਏ ਸਰ ਜੀ।
ਅੱਛਾ।
ਹਾਂਜੀ, ਬਿਲਕੁਲ ਅਨਪੜ੍ਹ ਹਾਂ। ਇੰਨਾ ਤਾਂ ਹਿਸਾਬ ਸਾਨੂੰ ਆਉਂਦਾ ਗਾ, ਜਿਵੇਂ ਪੈਸੇ ਕਿੰਨੇ ਲੈਣੇ ਕਿੰਨੇ ਦੇਣੇ ਨੇ, ਉਹ ਹਿਸਾਬ ਸਾਨੂੰ ਆਉਂਦਾ ਗਾ। ਹਾਂਜੀ।
ਤੇ ਬੱਚਿਆਂ ਬਾਰੇ ਤੁਸੀਂ ਦੱਸਿਆ, ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ ਤੁਹਾਡੇ?
ਬੱਚੇ ਇੱਕ ਤਾਂ ਛੇਵੀਂ 'ਚ ਆ, ਇੱਕ ਪੰਜਵੀਂ 'ਚ, ਇੱਕ ਤੀਜੀ 'ਚ ਆ। ਤਿੰਨ ਬੱਚੇ ਨੇ, ਦੋ ਕੁੜੀਆਂ ਨੇ, ਇੱਕ ਮੁੰਡਾ ਗਾ।
ਅੱਛਾ, ਹਸਬੈਂਡ ਤੁਹਾਡੇ ਮਿਲੇ ਸੀ, ਉਹ ਕੀ ਕੰਮ ਕਰਦੇ ਨੇ ਫਿਰ ਤੁਹਾਡੇ?
ਉਹ ਫੈਕਟਰੀ 'ਚ ਲੱਗੇ ਹੋਏ ਨੇ ਕੰਮ ਤੇ। ਉਹ ਫੈਕਟਰੀ 'ਚ, ਆਹ ਕਬਜ਼ਾ ਫੈਕਟਰੀ 'ਚ ਲੱਗੇ ਹੋਏ ਨੇ।
ਉਹਨਾਂ ਦੀ ਪੂਰੀ ਸਪੋਰਟ ਰਹਿੰਦੀ ਹੈ ਤੁਹਾਡੇ ਨਾਲ ਫਿਰ?
ਹਾਂਜੀ, ਉਹਨਾਂ ਦੀ ਪੂਰੀ ਸਪੋਰਟ ਰਹਿੰਦੀ ਆ, ਉਹ ਨਹੀਂ ਕੁਛ ਕਹਿੰਦੇ ਨੇ।
ਅੱਛਾ, ਤੁਸੀਂ ਜਿਵੇਂ ਬਾਹਰ ਚਲੇ ਜਾਂਦੇ ਹੋ, ਆਟੋ ਚਲਾਉਂਦੇ ਹੋ, ਤੇ ਪਿੱਛੋਂ ਬੱਚਿਆਂ ਦਾ ਫਿਰ ਕੌਣ ਦੇਖ ਰੇਖ ਕੌਣ ਕਰਦਾ ਫਿਰ ਬੱਚਿਆਂ ਦੀ?
ਬੱਚੇ ਸਰ ਜੀ ਬੈਠੇ ਰਹਿੰਦੇ ਨੇ, ਸਕੂਲੋਂ ਲੈ ਆਉਂਦੇ ਹਾਂ ਅਸੀਂ ਆਪ ਹੀ ਜਾ ਕੇ, ਬੈਠੇ ਰਹਿੰਦੇ ਨੇ ਅੰਦਰ, ਪੜ੍ਹਾਈ ਕਰੀ ਜਾਂਦੇ ਰਹਿੰਦੇ ਨੇ ਜਾਂ ਬੈਠੇ ਰਹਿੰਦੇ ਨੇ, ਟੀਵੀ ਦੇਖਦੇ ਰਹਿੰਦੇ ਨੇ ਖਾਲੀ ਟਾਈਮ ਬਸ, ਜਾਂ ਖੇਡਦੇ ਰਹਿੰਦੇ ਨੇ।
ਤੇ ਹੋਰ ਜਿਵੇਂ ਆਪਾਂ ਗੱਲ ਕਰੀਏ, ਅੱਜ ਕੱਲ੍ਹ ਜਿਹੜੀ ਹੈਗੀ ਆ ਨਾਰੀ ਨੂੰ, ਔਰਤਾਂ ਨੂੰ, ਕਾਫੀ ਲੋਕ ਅਜੇ ਵੀ ਸਮਾਜ ਸਾਡਾ ਇਹੋ ਜਿਹਾ ਜਿਹੜਾ ਔਰਤਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ, ਕੰਮ ਨਹੀਂ ਕਰਨ ਦਿੰਦਾ ਹੈਗਾ। ਆਪਣੇ ਸਮਾਜ 'ਚ ਬਹੁਤ ਅਜੇ ਵੀ ਇਹੋ ਜਿਹੇ ਔਰਤਾਂ ਹਲੇ ਮੌਜੂਦ ਨੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਤਾਂ ਬਾਹਰ ਆ ਕੇ ਨਿਕਲਣਾ ਚਾਹੀਦਾ, ਕੰਮ ਕਰਨਾ ਚਾਹੀਦਾ?
ਹਾਂਜੀ, ਉਹਨਾਂ ਨੂੰ ਵੀ ਕਰਨਾ ਚਾਹੀਦਾ। ਹੁਣ ਤੁਹਾਨੂੰ ਪਤਾ ਇੰਨੀ ਮਹਿੰਗਾਈ 'ਚ ਇਕੱਲੇ ਬੰਦੇ ਨਾਲ ਤਾਂ ਗੁਜ਼ਾਰਾ ਹੁੰਦਾ ਨਹੀਂ, ਜਿਵੇਂ ਕੋਈ ਇਕੱਲਾ ਘਰ ਦਾ ਕਮਾਉਣ ਵਾਲਾ ਫਿਰ ਨਹੀਂ ਹੁੰਦਾ। ਜੇ ਆਪਾਂ ਸਾਰੇ ਕਮਾਵਾਂਗੇ ਤਾਂ ਖਰਚਾ ਚੱਲਦਾ ਗਾ, ਨਹੀਂ ਮਹਿੰਗਾਈ 'ਚ ਨਹੀਂ ਤਾਂ ਕੁਛ ਨਹੀਂ ਫਰਕ ਪੈਂਦਾ। ਉਹਨਾਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹਾਂਗੇ ਵੀ ਤੁਸੀਂ ਵੀ ਕਰੋ, ਆਪਦਾ ਦੋ ਪੈਸੇ ਰੱਖੋ, ਬੱਚਿਆਂ ਲਈ ਰੱਖੋ, ਆਪਦੇ ਲਈ ਰੱਖੋ। ਜੇ ਆਪਣੇ ਕੋਲ ਹੋਣਗੇ ਤਾਂ ਹੀ ਆਪਾਂ ਅੱਗੇ ਵਧਾਂਗੇ, ਨਹੀਂ ਤਾਂ ਸੋਚ ਤੁਹਾਨੂੰ ਪਤਾ ਹੀ ਹੈ, ਮਹਿੰਗਾਈ 'ਚ ਕੁਛ ਨਹੀਂ ਪੱਲੇ ਰਹਿੰਦਾ ਗਾ। ਹਾਂਜੀ।
ਇੰਨੇ ਟ੍ਰੈਫਿਕ ਚੋਂ ਨਿਕਲਦੇ ਹੋ, ਬਹੁਤ ਆਪਣੇ ਟ੍ਰੈਫਿਕ ਬਹੁਤ ਹੁੰਦਾ ਆਪਣੇ ਸ਼ਹਿਰ ਦੇ ਵਿੱਚ, ਕਦੀ ਮੁਸ਼ਕਲ ਨਹੀਂ ਆਈ ਵੀ ਕਦੇ ਡਰ ਨਹੀਂ ਲੱਗਦਾ ਵੀ ਇੰਨਾ ਜ਼ਿਆਦਾ ਟ੍ਰੈਫਿਕ ਹੈ?
ਨਹੀਂ ਨਹੀਂ, ਪਹਿਲਾਂ ਲੱਗਦਾ ਸੀ, ਹੁਣ ਬਿਲਕੁਲ ਨਹੀਂ ਲੱਗਦਾ। ਚਾਹੇ ਜਿੰਨਾ ਟ੍ਰੈਫਿਕ ਅਸੀਂ ਨਿਕਲ ਜਾਂਦੇ ਹਾਂ। ਪਹਿਲਾਂ ਲੱਗਦਾ ਸੀਗਾ ਡਰ, ਹੁਣ ਨਹੀਂ ਲੱਗਦਾ।
ਦਿਨ 'ਚ ਕਿੰਨੇ ਕੁ ਕਿਲੋਮੀਟਰ ਤੁਸੀਂ ਚਲਾ ਲੈਂਦੇ ਹੋ ਰੋਜ਼ ਫਿਰ?
ਅਸੀਂ ਇਹਦੀ ਐਵਰੇਜ 80-85 ਆ, ਅਸੀਂ ਇੰਨਾ ਕੁ ਚਲਾ ਲੈਂਦੇ ਹਾਂ ਸਮਝ। ਸਾਨੂੰ ਪਤਾ ਲੱਗ ਜਾਂਦਾ ਵੀ ਚਾਰਜ ਖਤਮ ਹੋਣੇ ਵਾਲਾ, ਫਿਰ ਅਸੀਂ ਘਰੇ ਆ ਜਾਂਦੇ ਹਾਂ। ਫਿਰ ਘਰੇ ਆ ਜਾਂਦੇ ਹਾਂ।
ਅੱਛਾ, ਹੋਰ ਵੀ ਤੁਸੀਂ ਕੋਈ ਕੰਮ ਕਰਦੇ ਹੋ ਕਿ ਇਕੱਲਾ ਆਟੋ ਚਲਾਉਂਦੇ ਹੋ ਫਿਰ ਤੁਸੀਂ?
ਹੋਰ ਵੀ ਕਰਦੇ ਹਾਂ, ਘਰਾਂ ਦੇ ਕੰਮ ਵੀ ਕਰਦੇ ਸੀ ਜਿਵੇਂ ਪਹਿਲਾਂ ਕਰਦੇ ਸੀਗੇ, ਫਿਰ ਹੁਣ ਪੁਰਾਣੇ ਲੱਗੇ ਆ, ਕਈ ਨਹੀਂ ਵੀ ਜਾਣ ਦਿੰਦੇ ਵੀ ਨਹੀਂ ਤੁਸੀਂ ਕਰੀ ਜਾਓ, ਫਿਰ ਉਹ ਵੀ ਅਸੀਂ ਕਰੀ ਜਾਂਦੇ ਹਾਂ ਕੰਮ। ਇੱਕ ਦੋ ਘਰਾਂ 'ਚ ਉਹ ਵੀ ਕਰਦੇ ਹਾਂ ਕੰਮ, ਆਟੋ ਵੀ ਚਲਾਉਂਦੇ ਹਾਂ, ਘਰ ਵੀ ਸਾਂਭਦੇ ਹਾਂ। ਹਾਂਜੀ।
ਤਾਂ ਇਹ ਭੈਣ ਨੇ ਦੱਸਿਆ ਹੈ ਕਿ ਆਟੋ ਚਲਾ ਕੇ ਪਿਛਲੇ ਤਕਰੀਬਨ 2 ਸਾਲ ਤੋਂ ਵੱਧ ਦਾ ਸਮਾਂ ਜਿਹੜਾ ਹੈਗਾ, 3 ਸਾਲ ਦੇ ਕਰੀਬ ਦੱਸਿਆ ਜਾ ਰਿਹਾ ਕਿ ਆਟੋ ਚਲਾਉਂਦੀ ਰਹੀ ਹੈ, ਗੁਜ਼ਾਰਾ ਕਰ ਰਹੀ ਹੈ। ਇਹ ਉਹਨਾਂ ਔਰਤਾਂ ਲਈ ਇੱਕ ਮਿਸਾਲ ਨੇ ਜਿਹੜੀਆਂ ਘਰ ਦੀ ਦਹਿਲੀਜ਼ ਤੋਂ ਬਾਹਰ ਨਹੀਂ ਨਿਕਲਦੀਆਂ। ਕਿਤੇ ਨਾ ਕਿਤੇ ਉਹ ਵੀ ਜਿਹੜੀ ਹੈਗੀ ਆ ਦੱਬ ਕੇ ਰਹਿ ਜਾਂਦੀਆਂ, ਪਰ ਕਿਤੇ ਨਾ ਕਿਤੇ ਘਰ ਦੀਆਂ ਪਾਬੰਦੀਆਂ ਵੀ ਉਹਨਾਂ ਤੇ ਲਾਗੂ ਹੋ ਜਾਂਦੀਆਂ, ਨਹੀਂ ਜੀ ਬਾਹਰ ਨਹੀਂ ਜਾਣਾ ਜੀ, ਬਾਹਰ ਨਿਕਲ ਕੇ ਕੰਮ ਨਹੀਂ ਜਿਹੜਾ ਹੈਗਾ ਕਰਨਾ। ਪਰ ਇਹ ਭੈਣ ਨੇ ਇੱਕ ਵੱਖਰੀ ਜਿਹੜੀ ਹੈਗੀ ਆ ਮਿਸਾਲ ਕਾਇਮ ਕੀਤੀ। ਭੈਣ ਨਾਲ ਕੁਝ ਹੋਰ ਵੀ ਸਵਾਲ ਰਹਿ ਰਹੇ ਨੇ, ਉਹਦੇ ਲਈ ਵੀ ਅਸੀਂ ਗੱਲਬਾਤ ਕਰਦੇ ਹਾਂ। ਭੈਣ ਜੀ, ਜਿੱਦਾਂ ਕਿ ਲੋਕਡਾਊਨ ਰਿਹਾ, ਬੜੀ ਹਰ ਬੰਦੇ ਨੂੰ ਬੜੀ ਉਦੋਂ ਸਮੱਸਿਆ ਬੜੀ ਆਈ ਹੈ, ਘਰ ਪਰਿਵਾਰ ਚਲਾਉਣਾ ਬੜਾ ਮੁਸ਼ਕਲ ਹੋ ਗਿਆ ਸੀ ਉਦੋਂ, ਕਿਉਂਕਿ ਕੰਮਕਾਰ ਬਿਲਕੁਲ ਠੱਪ ਹੋ ਗਏ ਸੀਗੇ। ਲੋਕਡਾਊਨ 'ਚ ਫਿਰ ਕਿੱਦਾਂ ਗੁਜ਼ਾਰਾ ਹੁੰਦਾ ਰਿਹਾ ਤੁਹਾਡਾ?
ਕਰੀ ਗਏ ਸਰ ਜੀ, ਜਿੰਨਾ ਹੁੰਦਾ ਸੀ ਉਨਾ ਕਰੀ ਗਏ। ਬਾਕੀ ਉਹਨਾਂ ਨੇ ਵੀ ਹੈਲਪ ਕੀਤੀ ਹੈ ਸਾਡੀ, ਤੇ ਜਿਨ੍ਹਾਂ ਨੇ ਆਟੋ ਦਿੱਤੇ ਉਹਨਾਂ ਨੇ ਵੀ ਹੈਲਪ ਕੀਤੀ ਦੋ ਤਿੰਨ ਵਾਰ, ਉਹਨਾਂ ਨੇ ਹੀ ਰਾਸ਼ਨ ਉਹਨਾਂ ਵੱਲੋਂ ਹੀ ਸਾਨੂੰ ਮਿਲਿਆ ਗਾ।
ਅੱਛਾ, ਜੇ ਇਹਦੇ 'ਚ ਕੋਈ ਖਰਾਬੀ ਆ ਜਾਵੇ ਫਿਰ ਕੀ ਕਰਦੇ ਹੋ? ਬੜੀ ਮੁਸ਼ਕਲ ਹੋ ਜਾਣੀ ਰਾਹ 'ਚ, ਗਰਮੀ ਦਾ ਮੌਸਮ ਜਿਵੇਂ ਹੁਣ ਸ਼ੁਰੂ ਹੋ ਰਿਹਾ, ਸਰਦੀ 'ਚ ਵੀ ਕਿਤੇ ਨਾ ਕਿਤੇ ਖੜਨਾ ਪੈਂਦਾ, ਕਦੀ ਖਰਾਬੀ ਆ ਜਾਂਦੀ, ਇਸ ਤਰ੍ਹਾਂ ਹੋ ਜਾਂਦਾ ਕਦੀ?
ਹਜੇ ਤੱਕ ਤਾਂ ਸਰ ਜੀ ਆਈ ਨਹੀਂ। ਜੇ ਮਾੜੀ ਮੋਟੀ ਖਰਾਬੀ ਆ ਵੀ ਜਾਂਦੀ ਆ, ਫਿਰ ਅਸੀਂ ਜਿਹੜੇ ਲੇਡੀਜ਼ ਆ ਅਸੀਂ ਉਹਨਾਂ ਨੂੰ ਹੀ ਬੁਲਾਉਂਦੇ ਆ ਹੈਲਪ ਲਈ।
ਅੱਛਾ।
ਹਾਂਜੀ, ਉਹੀ ਆਉਂਦੇ ਨੇ। ਅਸੀਂ ਜਿਵੇਂ ਉਹਨਾਂ ਨੂੰ ਹੈਲਪ ਦੀ ਲੋੜ ਹੁੰਦੀ ਅਸੀਂ ਜਾਂਦੇ ਆ, ਜੇ ਉਹਨਾਂ ਸਾਨੂੰ ਲੋੜ ਹੁੰਦੀ ਉਹ ਆਪ ਆ ਜਾਂਦੇ ਨੇ।
ਹੋਰ ਤੁਹਾਡੇ ਨਾਲ ਦੀਆਂ ਕਿੰਨੀਆਂ ਕੁ ਲੇਡੀਜ਼ ਨੇ ਇੱਥੇ ਫਿਰ?
ਹੋਰ ਤਿੰਨ ਹੋਰ ਨੇ ਸਰ ਜੀ।
ਅੱਛਾ, ਉਹ ਵੀ ਇਹੀ ਕੰਮ ਕਰਦੀਆਂ?
ਉਹ ਵੀ ਇਹੀ ਕੰਮ ਕਰਦੇ ਆ, ਆਟੋ ਚਲਾਉਂਦੇ ਨੇ। ਹਾਂਜੀ।
ਸਵੇਰੇ ਕਿੰਨੇ ਕੁ ਵਜੇ ਤੁਸੀਂ ਨਿਕਲਦੇ ਹੋ ਫਿਰ ਇੱਥੋਂ ਤੇ ਸ਼ਾਮ ਨੂੰ ਕਿੰਨੇ ਕੁ ਵਜੇ ਵਾਪਸ ਆ ਜਾਂਦੇ ਹੋ?
ਸਵੇਰੇ ਅਸੀਂ 10-11 ਵਜੇ ਜਾਂਦੇ ਆ, ਸ਼ਾਮ ਨੂੰ 5-6 ਵੱਜ ਜਾਂਦੇ ਨੇ। 5-6 ਵਜੇ ਚਲੇ ਆਉਂਦੇ ਆ ਅਸੀਂ।
ਘਰ ਦਾ ਸਾਰਾ ਕੰਮ-ਕੁਮ ਕਰਕੇ ਫਿਰ ਨਿਕਲਦੇ ਹੋਣੇ?
ਹਾਂਜੀ ਹਾਂਜੀ, ਘਰ ਦਾ ਕੰਮ ਕਰਕੇ, ਬਾਹਰ ਦਾ ਵੀ ਕਰਕੇ ਫਿਰ ਜਾਂਦੇ ਆ, 10-11 ਵੱਜ ਜਾਂਦੇ ਨੇ ਸਾਨੂੰ। ਹਾਂਜੀ।
ਤਾਂ ਇਹ ਭੈਣ ਹੈ ਖੰਨਾ ਦੇ ਰਹਿਣ ਵਾਲੀ ਵੀਨਾ, ਜਿਹੜੀ ਇੱਕ ਮਿਸਾਲ ਹੈ ਉਹਨਾਂ ਔਰਤਾਂ ਲਈ ਜਿਹੜੀ ਘਰ ਦੀ ਦਹਿਲੀਜ਼ ਤੋਂ ਬਾਹਰ ਨਹੀਂ ਨਿਕਲਦੀਆਂ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਵੂਮਨ ਡੇ ਜਿਹਨੂੰ ਆਪਾਂ ਕਹਿੰਦੇ ਆ। ਇਹ ਭੈਣ ਨੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ। ਕਾਫੀ ਲੰਬੇ ਸਮੇਂ ਤੋਂ ਆਟੋ ਚਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਤਾਂ ਇੱਥੇ ਉਹਨਾਂ ਭੈਣਾਂ ਲਈ, ਉਹਨਾਂ ਔਰਤਾਂ ਲਈ ਇੱਕ ਮਿਸਾਲ ਹੈ ਕਿ ਨਿਕਲੋ ਘਰ ਤੋਂ ਬਾਹਰ, ਕੰਮ ਕਰੋ, ਕੰਮ ਕਰਨ 'ਚ ਕੋਈ ਬੁਰਾਈ ਨਹੀਂ, ਕੋਈ ਸ਼ਰਮ ਨਹੀਂ। ਤਾਂ ਉਮੀਦ ਕਰਦੇ ਹਾਂ ਕਿ ਇਹ ਕਵਰੇਜ ਤੁਹਾਨੂੰ ਬੇਹੱਦ ਪਸੰਦ ਆਈ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ।